ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ ਆਹ ਸਾਜ਼ਿਸ਼ ਕਿਦੋਂ ਸ਼ੁਰੂ ਹੋਈ ਜਦੋਂ ਆ ਸ਼੍ਰੋਮਣੀ ਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ ਸੈਂਟਰ ਦੀ ਸਰਕਾਰਾਂ ਨੇ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ ਆਪਣੇ ਤੱਕ ਸਭ ਤੋਂ ਆਉਂਦੀ ਹੈ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਹੈ ਤੁਸੀਂ ਦੇਖ ਲਓ ਜਦੋਂ ਅਸੀਂ ਐਨਡੀਏ ਸੀ ਅਸੀਂ ਉਹ ਮਰਿਆ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ ਆਪਣੇ ਗੁਰੂ ਧਾਮ 'ਅੱਜ ਦਖਲ ਨਹੀਂ ਕਰ ਸਕਦੇ ਸੀ ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਹਟ ਗਏ ਆ ਉਹਨਾਂ ਨਾਲ ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ ਤਖਤ ਹਜ਼ੂਰ ਸਾਹਿਬ ਦੀ ਕਮੇਟੀ 'ਤੇ ਕਾਬਜ਼ ਹੋ ਗਏ ਉਹਨਾਂ ਨੇ ਕਾਨੂੰਨ ਬਦਲ ਦਿੱਤਾ ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ ਹੁਣ ਜਿਹੜੇ ਮੈਂਬਰ ਬਣਾਏਗੇ ਜਿਹੜਾ ਕਾਨੂੰਨ ਬਣਾਇਆ ਗਿਆ ਉਹ ਮਹਾਰਾਸ਼ਟra ਸਰਕਾਰ ਦੇ 13 ਬੰਦੇ ਉਹਨਾਂ ਨੇ ਆਪ ਹੀ ਨਾਮਿਨੇਟ ਕਰਤੇ ਐ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ ਪਤਿਤ ਲੋਕਾਂ ਨੂੰ ਸਰੋਪੋਂ ਵੀ ਬਖਸ਼ਿਸ਼ ਕਰਨ ਲੱਗ ਗਏ ਉੱਥੇ ਆ ਬਿੱਟੂ ਗਿਆ ਸੀ ਉੱਥੇ ਸਰੋਪਾ ਦੇ ਦਿੱਤਾ ਗਿਆ ਭਗਵਾਨਤ ਮੰਗਿਆ ਸੀ ਸਰੋਪੇ ਦਿੱਤੇ ਗਏ ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ ਕਿਉਂਕਿ ਹੁਣ ਉਹਨਾਂ ਕੋਲੇ ਤਖਤ ਹੈ ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਦੇ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਮਿਹਨਤ ਨਾਲ ਕੁਰਬਾਨੀਆਂ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ भी भांता तो आजाद कराए गुरु कर प्रबंधक कमेटी बनाई ने कब्जा कर लिया जेडे लीडर सारे जेड़े काली दल ने खड़े कि पैदा कि अब सारे गद्दारी करके छाल मार के अज या च बैठे है उन्होंने उद ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਦੀ ਉਥੇ ਦਾਦੂ ਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਹੋਸ਼ਿਲ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਰ ਨੂੰ ਉੱਥੋਂ ਕੱਢੋ ਪੰਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ काबज होवान श्रोमी गुरद्वारा प्रबंधक कमेटी ने सलाह की जो है हर हुई पालना करती है उन्होंने सोचे कि सौखा कम है अपने तख्त साहब के जथेदार यानी हरप्रीत सिंह ਜੇ ਦੁਦੇ ਜੱਦਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੇ ਜਿਪਸੀਆਂ ਦੇ ਕੇ ਗਲਮੈਨ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾਂ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜੱਦਦਾਰ ਮਰੇ ਇੰਨਾ ਕੁਝ ਕਹਿ ਰਿਹਾ ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ ਕਿਆ ਨਹੀਂ ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜੱਦਦਾਰਾਂ ਦਾ ਸਤਕਾਰ ਕਰਦੇ ਆਂ ਪਰ ਅਫਸੋਸ ਇਸ ਗੱਲ ਦਾ ਕਿ ਉਹ ਜਥੇਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ ਕੌਮ ਨੂੰ ਤਗੜਾ ਕਰਨ ਦੀ ਬਜਾਏ ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਦੇ ਲੱਗੇ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮene ਤੇ ਜਿਹੜੇ ਤੁਖ ਸਾਹਿਬ ਦੇ ਫੈਂਡਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ ਖਾਲਸਾ ਜੀ ਬੇਨਤੀ ਕਰਦਾ ਹੈ ਪਛਾਣੀਆਂ ਆਪਣੇ ਕੌਣ ਹੈ ਪਰਏ ਕੌਣ ਹੈ ਇਹ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਜਣੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾਂ ਸੋਚਣ ਲੱਗ ਜੰਨੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰੈਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਨੂੰ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਣਦੇ ਹੋ ਲੀਡਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ 40 40 ਸਾਲ 50 50 ਸਾਲ ਲੱਗ ਜਾਂਦੇ ਆ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ ਜੀ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਦੇ ਵਿਸ਼ਵਾਸ ਕੀਤਾ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਉਹ ਵੀ ਐਸ਼ ਕਰ ਸਕਦੇ ਸੀ ਪਰ ਫਿਰ ਵੀ ਕੌਮ ਖਾਤਰ ਪੰਜਾਬ ਖਾਤਰ 16 17 ਸਾਲ ਜੇਲ੍ਹਾਂ ਕੱਟੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਏ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਕਾਲੀ ਦਲ ਦੀ ਦੋ ਵਾਰ ਦਾ ਸਾਲ ਡੇਢ ਸਾਲੀ ਸਰਕਾਰ ਤੋੜ ਦਿੰਦੇ ਸੀ ਸੈਂਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਕਰਮਾ ਜੋ ਕੁਝ ਵੀ ਬਣਿਆ ਉਹਦੋ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ ਚ ਫੈਲ ਲੋਕ ਆਏ ਹੋ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਹੈ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਇੱਥੇ ਫੈਕਟਰੀਆਂ ਦੇਖੋਗੇ ਅਕਾਲੀ ਦਲ ਨੇ ਬਣਾਇਆ ਥਰਮਲ ਪਲਾਂਟ ਦੇਖੋਗੇ ਅਕਾਲੀ ਦਲ ਨੇ ਬਣਾਇਆ 에어ਪੋਰਟ ਦੇਖੋਗੇ ਅਕਾਲੀ ਦਲ ਨੇ ਬਣਾਇਆ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਨੇ ਦਿੱਤਾ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ ਥੋੜੀ ਫਸਲਾਂ ਦਾ ਐਮਐਸਪੀ ਦੇਣ ਵਾਲਾ ਕਾਲੀ ਦਲਾ ਹੈ ਥੋੜੀ ਮਾਂ ਪਾਰਟੀ ਹੈ ਤੁਹਾਡਾ ਪਰਿਵਾਰ ਹੈ ਤੇ ਮੈਂ ਕਹਿਣਾ ਚਾਹਣਾ ਕਿਉਂ ਆਪਾਂ ਆਪਣੀ ਕੌਮ ਨੂੰ ਆਪਣੀ ਕੌਮ ਦੀ ਇੱਜ਼ਤ ਹੈ ਬੰਦੀ ਨੂੰ ਕਮਜ਼ੋਰ ਕਰਤਾ ਕਿੱਡਾ ਵੱਡਾ ਨੁਕਸਾਨ ਹੋਇਆ ਆਪਾਂ ਕਿੱਥੇ ਚਲੇ ਗਏ ਆ ਵੇ ਜਦੋਂ ਦਾ ਤੁਸੀਂ ਆਪਣੀ ਕੌਮ ਦੀ ਇੱਜ਼ਤ ਹੈ ਬੰਦੀ ਨੂੰ ਕਮਜ਼ੋਰ ਕੀਤਾ ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰ ਲਿਆਂਦਾ ਹੋ ਗਿਆ ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਮਨੇ ਤੇ ਮੁੱਖ ਮੰਤਰੀ ਕੇਜਰੀਵਾਲ ਹੈ ਉਹ ਚਲਾਉਂਦਾ ਹੈ ਆ ਭਗਵੰਤ ਮਾਨ ਦਾ ਇਕੱਲਾ ਤੁਹਾਨੂੰ ਪਤਾ ਕੀ ਕਰਦਾ ਆ ਸਸੋਡੀਆਂ ਵਰਗੇ ਆ ਜੈਨ ਵਰਗੇ ਸਾਰੇ ਇੱਥੇ ਆ ਗਏ ਲੁੱਟਣ ਲੱਗ ਗਏ ਆ ਦੇਖੋ ਤੁਹਾਡੇ ਨਾਲ ਕੀ ਵਾਦਾ ਕੀਤਾ ਸੀ ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ ਕਿੱਧਰ ਗਿਆ 1000 ਰੁਪਏ ਬੀਬੀਆਂ ਦਾ ਕਿੱਧਰ ਗਿਆ 2500 ਪੈਨਸ਼ਨ ਦਾ ਕਿੱਧਰ ਗਿਆ ਦੁੱਗਣਾ ਛਗਣ ਦਾ ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ ਕਿੱਧਰ ਗਿਆ 29 29 ਫਜ਼ਲਾਂ ਦੇ ਐਮਐਸਪੀ ਕਹਿੰਦੇ ਦੇਵਾਂਗੇ ਤੁਸੀਂ ਆਪਣਾ ਸੂਭਾ ਪਿੱਛੇ ਸਿਰ ਦਿੱਤਾ ਖਾਲਸਾ ਜੀ ਆਪਣੀ ਗਲਤੀ ਆਪਣੀ ਹੈ ਆਪਾਂ ਪਛਾਣਿਆ ਨਹੀਂ ਆਪਣੇ ਕੌਣ ਐ ਤੇ ਪ੍ਰਾਏ ਕੌਣ ਐ ਸਹੀ ਮਨ ਦੇ ਇੱਕੋ ਇੱਕ ਪਾਰਟੀ ਐ ਜੇ ਵਾਰਿਸ ਪੰਜਾਬ ਦੀ ਕੋਈ ਹੈ ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ ਬੋਲੇ ਕੌਣ ਆ ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਐ ਤੁਹਾਡੀ ਲੜਾਈ ਵੀ ਲੜਦੀ ਐ ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ ਜੋ ਕੁਝ ਵੀ ਪੰਜਾਬ ਚ ਆਇਆ ਖਾਲੀ ਦਲ ਨੇ ਆ ਜਿਹੜੇ ਕਾਂਗਰਸ ਹੈ ਆ ਬੀਜੇਪੀ ਹੈ ਆ ਝਾੜੂ ਵਾਲੇ ਹੈ ਆ ਕਾਮਰੇਰ ਹੈ ਆ ਸਾਰੇ ਪੰਜਾਬ ਦੇ ਵਾਰਿਸ ਨਹੀਂ ਉਦੋਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਆ ਜਿਵੇਂ ਅੰਗਰੇਜ਼ ਲੁੱਟਣ ਆਏ ਸੀ ਓਵੇਂ ਆ ਲੁੱਟਣ ਆਉਂਦੇ ਆ ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬੰਦੀ ਜੇ ਥੋਣ ਨਹੀਂ ਉਹ ਤੁਸੀਂ ਬੀ ਕਾਂਗਰਸ ਨੂੰ ਨਹੀਂ ਜਿਤਾਉਂਦੇ ਉਹਨਾਂ ਨੂੰ ਕੋਈ ਫਿਕਰ ਨਹੀਂ ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ ਰਾਜਸਥਾਨ ਮਗਰ ਲੱਗ ਜਾਣਗੇ ਅਕਾਲੀ ਦਲ ਤਾਂ ਥੋੜਾ ਇੱਥੋਂ ਦਾ ਹੈ ਅਸੀਂ ਕਿੱਧਰ ਜਾਵਾਂਗੇ ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ ਥੋਡੀ ਲੜਾਈ ਲੜਦੇ ਰਵਾਂਗੇ ਅਖੀਰਲੇ ਦਮ ਤੱਕ ਲੜਦੇ ਰਵਾਂਗੇ ਦੇਖੋ ਅੱਜ ਹਾਲਾਤ ਕੀ ਐ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਹਰ ਵਪਾਰੀ ਨੂੰ ਕਰੋੜਾਂ ਰੁਪਏ ਉਹਨਾਂ ਤੋਂ ਲਈ ਜਾਂਦੇ ਆ ਰੋਜ਼ ਕਰਨੇ ਡਿ ਅਟੈਕ ਹੋਈ ਜਾਂਦੇ ਆ ਗੁੰਡਾ ਕਰਦੀ ਦਾ ਰਾਜ ਐ ਆ ਝਾੜੂ ਵਾਲੇ ਐਮਐਲਏ ਨੇ ਤੇ ਇਹਨਾਂ ਦੇ ਲੀਡਰਾਂ ਨੇ ਘਰ ਘਰ ਨਸ਼ਾ ਪਲਾ ਦਿੱਤਾ ਮੈਂ ਸੰਗਤ ਨੂੰ ਪੁੱਛਣਾ ਛੋਣਾ ਐ ਇੰਨਾ ਝਾੜੂ ਵਾਲੇ ਦੇ 3 ਸਾਲ ਹੋਏ ਆ ਕੋਈ ਇੱਕ ਲੱਗੀ ਹੈ ਤੁਹਾਡੇ ਪੰਜਾਬ ਪੰਜਾਬ ਚ ਕੋਈ ਕੱਸੀ ਬਣਾਈ ਹੈ ਕਿਸੇ ਨੂੰ ਨੌਕਰੀ ਦਿੱਤੀ ਹੈ ਕਿਸੇ ਦੀ ਬਾਹ ਫੜੀ ਹੈ ਕੱਲੇ ਢੂਠੇ ਪਰਚੇ ਤੋਂ ਲੈ ਕੇ ਧੱਕੇ ਕਰਨ ਤੇ ਲੱਗੇ ਐ ਐਸ ਕਰਕੇ ਆਓ ਬਚਾਲੀਏ ਪੰਜਾਬ ਨੂੰ ਆ ਆਪਣਾ ਪੰਜਾਬ ਹੈ ਜੇ ਆਪਾਂ ਨਹੀਂ ਬਚਾਵਾਂਗੇ ਤੇ ਹੋਰ ਕੌਣ ਬਚਾਊਗਾ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਤੁਸੀਂ ਸੇਵਾ ਦਿੱਤੀ ਹੈ ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਹੈ ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ ਜੋ ਜੋ ਅਸੀਂ ਕਿਹਾ ਜੋ ਜੋ ਵੱਡੇ ਬਾਦਲ ਸਾਹਿਬ ਵਾਦਾ ਕਰਦੇ ਸੀ ਪੂਰਾ ਕਰਦੇ ਸੀ ਉਹਨਾਂ ਦੇ بیٹے ਹੋਂ ਦੇ ਨਾਤੇ ਤੇ ਖਾਲੀ ਦਲ ਦੇ ਸੇਵਾਦਾਰ ਹੋਂ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਤੁਸੀਂ ਇਕੱਠੇ ਹੋ ਜੋ ਢੜੇ ਬੰਦੀ ਛੱਡ ਦਿਓ ਅਕਾਲੀ ਵਰਕਰੀ ਵਾਦੂ ਹੈ ਤੁਸੀਂ ਤੱਕੜੇ ਹੋ ਜੋ ਅਗਲੀ ਸਰਕਾਰ ਤੁਹਾਡੀ ਹੋਗੀ ਪੰਜਾਬ ਦੇ ਲੋਕਾਂ ਦੀ ਮੈਂ ਵਾਦਾ ਕਰਦਾ ਹਾਂ ਜੇ ਸਰਕਾਰ ਤੁਸੀਂ ਲਿਆਉਣੇ ਆ ਆਪਣੀ ਪੰਜਾਬੀਆਂ ਦੀ ਹਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆ ਮੈਂ ਵਾਦਾ ਕਰਦਾ ਹਾਂ ਇੱਕ ਵੀ ਗੈਂਗਸਟਰ ਪੰਜਾਬ ਜੀ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ ਜੀ ਨਹੀਂ ਰਹਿਣ ਦੇਣਗੇ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪੀ ਵਾਲੇ ਆ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇ ਹੀ ਜਾਂਦੇ ਆ ਜਿੰਦਾਬਾਦ ਜਿਨ੍ਹਾਂ ਕੋਲੇ ਕੋਈ ਟਿਊਬਵਲ ਕਨੈਕਸ਼ਨ ਨਹੀਂ ਪਹਿਲੇ ਦਿਨ ਹੀ ਉਹਨੂੰ ਟਿਊਬਵਲ ਕਨੈਕਸ਼ਨ ਦਿੱਤਾ ਜਾਊਗਾ ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ ਸ਼ਗਨ ਤੇ ਪੈਨਸ਼ਨ ਦੁਗਨੀਆਂ ਕੀਤੀਆਂ ਜਾਣਗੀਆਂ